ਹੂੰ
ਬਠਿੰਡੇ CIA ਸਟਾਫ ਨੇ ਦੋ ਬੰਦੇ ਫੜੇ।
ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਫਾਜ਼ਿਲਕਾ ਵੱਲ ਗਏ ਸੀ, ਕੋਈ ਪੈਸੇ ਪੂਸੇ ਦਾ ਲੈਣ ਦੇਣ ਸੀ, ਆ ਰਸਤੇ ਚੋਂ ਚੱਕ ਲਏ।
ਹੂੰ ਹੂੰ
ਚੱਕ ਕੇ ਮਤਲਬ ਕਰੰਟ ਲਾਇਆ ਉਹਨਾਂ ਦੇ, ਮਾਰੇ ਕੁੱਟੇ, ਉਹਨਾਂ ਚ ਇੱਕ ਮਰ ਗਿਆ।
ਹੂੰ
ਹੁਣ ਆਮ ਬੰਦੇ ਨੇ ਉਹ ਨਸ਼ੇ ਦੇ ਨਾਂ ਤੇ ਚੱਕੇ, ਉਹ ਕਿਵੇਂ ਚੱਕੇ ਵੀ ਇੱਧਰ ਗਏ ਉੱਧਰ ਆਉਂਦੇ।
ਹੂੰ ਹੂੰ ਹੂੰ
ਉਹ ਜਿਹੜਾ ਮਰ ਗਿਆ ਉਹਨੂੰ ਉਹਨੂੰ ਕਹਿੰਦੇ ਵੀ ਇਹਨੂੰ ਹਸਪਤਾਲ ਦਾਖਲ ਕਰਾਇਆ ਤੇ ਘਰਦਿਆਂ ਨੂੰ ਕਹੇ ਵੀ ਐਕਸੀਡੈਂਟ ਹੋ ਗਿਆ।
ਹੂੰ
ਐਕਸੀਡੈਂਟ ਹੋ ਤਾਂ ਕਾਰ ਦਾ ਵੀ ਐਕਸੀਡੈਂਟ ਹੋਊ ਜੇ ਆਉਂਦੇ ਨੇ ਕਾਰ ਤੇ।
ਹੂੰ
ਹੁਣ ਮੈਨੂੰ ਪਤਾ ਨਹੀਂ ਉਹ ਕਾਰ ਤੇ ਆਉਂਦੇ ਨੇ ਜਾਂ ਮੋਟਰਸਾਈਕਲ ਤੇ ਆਉਂਦੇ ਨੇ।
ਮੋਟਰਸਾਈਕਲ ਤੋਂ ਜੀ।
ਮੋਟਰਸਾਈਕਲ ਤੇ ਆਉਂਦੇ ਨੇ, ਉਹ ਵੀ ਟੁੱਟੂ, ਸੱਟਾਂ ਵੀ ਕਿਸੇ ਦੇ ਲੱਗਣਗੀਆਂ।
ਹੂੰ ਹੂੰ
ਉਹ ਜਿਹਾ ਜ਼ਖਮ ਕਿਸੇ ਦੇ ਨਹੀਂ। ਉਹ ਮੁੰਡਾ ਹਸਪਤਾਲ 'ਚ ਮਰ ਗਿਆ, ਉਹਨੂੰ ਛੱਡਤਾ ਕਹਿ ਕੇ ਵੀ ਜੇ ਬੋਲਿਆ ਬਾਹਰ ਤਾਂ ਦੇਖ ਲੈ ਅੰਦਰ ਡੱਕ ਦਾਂਗੇ, ਤੇਰਾ ਸਾਰਾ ਪਤਾ ਸਾਡੇ ਕੋਲ।
ਹੂੰ ਹੂੰ ਹੂੰ
ਉਹਨੇ ਮੁੰਡੇ ਨੇ ਵੀਡੀਓ ਪਾਈ ਆਪਦੀ, ਵੀਡੀਓ ਪਾਈ ਆ ਉਹ ਤੇ ਆਪਣੇ ਖਹਿਰਾ ਸਾਹਿਬ ਬੋਲੇ ਨੇ ਉਸ ਗੱਲ ਤੇ, ਏ ਬੀ ਸੀ ਵਾਲਿਆਂ ਨੇ ਵੀ ਉਹਦੀ ਇੱਕ ਜਾਰੀ ਕੀਤੀ ਆ।
ਹੂੰ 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 ਹੂੰ
ਤੇ ਉੱਥੇ ਦਾ CIA ਸਟਾਫ ਦਾ ਇੰਚਾਰਜ ਆ ਜਿਹੜਾ, ਉਹ ਫੋਨ ਨਹੀਂ ਚੱਕਦਾ।
ਹੂੰ
ਲੱਖਾ ਸਿਧਾਣਾ ਫੋਨ ਕਰ ਰਿਹਾ, ਜਿਹੜਾ ਉਹਨਾਂ ਨੂੰ ਲੱਗਦਾ ਵੀ ਜਿਹੜੇ ਬੰਦੇ ਇਹਦੇ ਬਾਰੇ ਬੋਲ ਸਕਦੇ ਆ, ਵੀ ਯਾਰ ਰਹਿਣ ਦੋ, ਛੱਡ ਦੋ, ਹੋਰ ਨਾ ਵਧਾਓ ਗੱਲ ਨੂੰ ਜੀ ਤੁਸੀਂ।
ਹੂੰ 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 ਬਠਿੰਡਾ CIA ਸਟਾਫ ਦੇ ਮਸਲੇ ਦੇ ਵਿੱਚ ਲੱਖਾ ਸਿਧਾਣਾ
ਲੱਖਾ ਸਿਧਾਣਾ ਇਸ ਕੇਸ ਬਾਰੇ ਵੀ ਲੋਕ ਬੋਲਣ ਨਾ ਫੋਨ ਕਰ ਰਿਹਾ ਲੋਕਾਂ ਨੂੰ, ਕੋਸ਼ਿਸ਼ ਕਰ ਰਿਹਾ।
ਹੂੰ ਹੂੰ
ਮਤਲਬ ਇਹ ਹੈ ਜਦੋਂ ਸਾਡਾ ਹਾਲ ਆ, ਮਤਲਬ ਜਿਹੜੇ ਜਿਹੜੇ ਸਾਡੇ ਆਗੂਏ ਬਣੇ ਹੋਏ ਨੇ, ਜਿਹੜੇ ਕਹਿੰਦੇ ਨੇ ਅਸੀਂ ਆਹ ਕਰਨਾ, ਜਦੋਂ ਪੁਲਿਸ ਵਾਲਾ ਮਾਮਲਾ ਹੁੰਦਾ ਉੱਥੇ ਸਲਿੱਪ ਕੱਢ ਜਾਂਦੇ ਆ।
ਹੂੰ ਹੂੰ ਲੱਖਾ ਸਿਧਾਣਾ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਨੌਜਵਾਨੀ ਦੀ ਗੱਲ ਕਰਦਾ ਹਰ ਸਮੇਂ ਪੁਲਿਸ ਨਾਲ। ਲੱਖਾ ਸਿਧਾਣਾ, ਤੁਹਾਨੂੰ ਲੱਗਦਾ ਵੀ ਲੱਖਾ ਸਿਧਾਣਾ ਪੁਲਿਸ ਨਾਲ ਜਾ ਖੜੂਗਾ?
ਨਹੀਂ, ਇਹ ਤਾਂ ਖੜਿਆ ਖੜੂਗਾ ਤਾਂ ਗੱਲ ਹੋਰ ਹੁੰਦੀ ਹੈ, ਖੜਿਆ ਨਾ।
ਹੂੰ ਹੂੰ ਹੂੰ
ਉਹ ਤਾਂ ਇੱਕ ਕੇਸ ਬਣਾਇਆ ਸੀ, ਮੈਂ ਕਹਿੰਦਾ ਸੱਚਾ ਹੋਵੇ ਝੂਠਾ ਹੋਵੇ, ਉਹ ਕੇਸ ਖਤਮ ਕਿਵੇਂ ਹੋ ਜਾਂਦੇ ਆ?
ਹੂੰ
ਮੁਕਤਸਰ ਪੁਲਿਸ ਐਸਐਸਪੀ ਦੇ ਹੱਕ 'ਚ ਖੜਿਆ ਸੀ ਜਦੋਂ ਵਕੀਲ ਵਾਲਾ ਕੇਸ ਆਇਆ ਸਾਹਮਣੇ।
ਹੂੰ
ਸੋ ਇਸ ਕਰਕੇ ਹੁਣ ਮੈਂ ਲੱਖਾ ਸਿਧਾਣਾ ਲੈ ਚੈਲੰਜ ਕਰੇ ਵੀ ਮਾਲੀ ਗਲਤ ਕਹਿੰਦਾ, ਮੈਂ ਫੋਨ ਨਹੀਂ ਕੀਤਾ ਕਿਸੇ ਨੂੰ, ਮੈਂ ਫਿਰ ਗਾਹਾਂ ਵੀ ਖੋਲ ਲੂੰ ਗੱਲ, ਮੈਂ ਵੀ ਥੋੜ੍ਹਾ ਕਹਿਣਾ।
ਹੂੰ ਹੂੰ ਸਬੂਤ ਨੇ ਤੁਹਾਡੇ ਕੋਲ?
ਬਿਲਕੁਲ।
ਹੂੰ ਵੀ ਲੱਖਾ ਸਿਧਾਣਾ ਫੋਨ ਕਰਦਾ ਉਹਨਾਂ ਬੰਦਿਆਂ ਨੂੰ ਜਿਹੜੇ ਬੰਦੇ CIA ਸਟਾਫ ਦੇ ਵਿੱਚ ਰਹੇ ਹੋਏ ਮੁੰਡੇ ਦੀ CIA ਸਟਾਫ ਦੀ ਤਸ਼ੱਦਦ ਨਾਲ ਮੁੰਡਾ ਮਰਿਆ ਉਹਦੇ।
ਉਹ ਉਹਦੀ ਉਹ ਸਾਂਝੀ ਕਰਦੇ ਨੇ, ਸੁਣਦੇ ਨੇ ਜਾਂ ਕਿਤੇ ਉਹਦਾ ਜ਼ਿਕਰ ਕਰਦੇ ਨੇ ਜਾਂ ਉਹਨੂੰ ਸੰਭਾਵਨਾ ਲੱਗਦੀ ਹੈ ਵੀ ਉਹ ਬੋਲ ਸਕਦੇ ਆ ਜੀ, ਇਹ ਕਰ ਸਕਦੇ ਆ।
ਹੂੰ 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 ਹੂੰ
ਹੁਣ ਇੰਨਾਂ ਇੰਨਾਂ ਦੀਆਂ ਹਾਲਤਾਂ ਇਹ ਜਦੋਂ ਸਾਡੀ ਸੁਸਾਇਟੀ 'ਚ ਇਹੀ ਜਿਹੀ ਗੱਲ ਹੁੰਦੀ ਆ।
ਹੂੰ
ਲੱਖੇ ਸਿਧਾਣੇ ਦੀਆਂ ਕਿੰਨੀਆਂ ਗੱਲਾਂ ਹੋਈਆਂ ਨੇ।
ਹੂੰ
ਆ ਜਿਹੜਾ ਆਪਣਾ ਖਨੌਰੀ ਮੋਰਚਾ ਸੀ, ਉਹਦੇ ਸੰਬੰਧ ਤੁਸੀਂ ਦੇਖ ਲਓ, ਫਾਇਰਿੰਗ ਹੋ ਗਈ ਜੀ, ਚੱਲੇ ਜੀ ਫਲਾਨਾ, ਕਿਉਂ ਕਿਉਂ ਉਹਨੂੰ ਤਾਂ ਕੋਈ ਫੜਦਾ ਨਹੀਂ।
ਜੀ, ਹੂੰ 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 ਹੂੰ
ਸਾਡੇ ਵਰਗਿਆਂ ਨੂੰ ਫੜ ਕੇ ਝੂਠਾ ਕੇਸ ਪਾ ਕੇ ਅੰਦਰ। ਸਾਡੇ ਕੋਲ ਤਾਂ ਲੱਖੇ ਜਿੰਨੇ ਬੰਦੇ ਵੀ ਹੈ ਨਹੀਂ, ਵੋਟਾਂ 'ਚ ਚਲੋ ਉਹਨੂੰ ਕਿੰਨੀਆਂ ਪੈਂਦੀਆਂ ਨੇ, ਇੱਕ ਹਿਸਾਬ ਨਾਲ ਉਹ ਹੈਗੀ ਆ ਨਾ ਉਹਦਾ ਜੁਗਾੜ ਜਾਂ ਇੱਕ ਮਤਲਬ ਟੀਮ ਜੀ ਹੈਗੀ ਆ ਜਿਹਨੂੰ ਆਪਾਂ ਉਹ ਕਹਿ ਦਈਏ।
ਹੂੰ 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 ਹੂੰ
ਉਹ ਚਲੋ ਮੈਂ ਤਾਂ ਇਸ ਗੱਲ ਕਰਕੇ ਕਹਿੰਦਾ ਇਸ ਪੱਖੋਂ ਦਾ ਰਿਕਾਰਡ ਕੋਈ ਬੜਾ ਸਹੀ ਨਹੀਂ, ਪੁਲਿਸ ਜ਼ਬਰ ਦੇ ਖਿਲਾਫ ਲੜਨ ਵਾਲਾ, ਮਨੁੱਖੀ ਹੱਕਾਂ ਲਈ ਲੜਨ ਵਾਲਾ।
ਹੂੰ ਅੱਜ ਵੀ ਜਾਣੀ ਕਿ ਉਹ ਕੰਮ ਕਰਦਾ ਜੋ ਲੱਖਾ ਪਹਿਲਾਂ ਕਰਦਾ ਸੀਗਾ।
ਨਹੀਂ, ਉਸ ਤਰ੍ਹਾਂ ਤਾਂ ਨਹੀਂ, ਪਰ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ, ਹੁਣ ਮੈਂ ਕਿਹਾ ਸੀ, ਮੈਂ ਕਰਦਾ ਇਹ ਸਿਆਸਤ ਆ, ਪਰ ਤਰੀਕੇ ਦਾ ਗੈਂਗਸਟਰਾਂ ਵਾਲਾ।
ਹੂੰ ਹੂੰ
ਉਹ ਕਹਿੰਦੇ ਆ ਬਾਰੇ ਸ਼ਾਹ ਨਾਲ ਆਦਤਾਂ ਜਾਂਦੀਆਂ ਨੇ ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ, ਬਹੁਤ ਕੁਝ ਬਦਲਣਾ ਪੈਂਦਾ।
ਕੱਟੀਏ ਪੋਰੀਆਂ ਪੋਰੀਆਂ। ਹੂੰ ਹੂੰ
ਜਦੋਂ ਤੁਸੀਂ ਜਥੇਬੰਦੀ ਨਾ ਬਣਾਓ, ਜਵਾਬਦੇਹੀ ਨਾ ਹੋਵੇ, ਇੱਕ ਗਰੋਹ ਜਾਂ ਬਣਾ ਲਓ ਆਪਦਾ, ਜਿਹੜੇ ਹਾਂ ਬਾਈ ਹਾਂ ਬਾਈ ਹਾਂ ਬਾਈ ਵਾਲੀ ਗੱਲ ਕਹੀ ਜਾਵੋ, ਜੇ ਉਹਨੇ ਜੋ ਕਰਤਾ ਉਹਦੇ ਨਾਲ ਜੁੜ ਜਾਓ, ਉਦੋਂ ਫਿਰ ਇੱਕ ਟਾਈਪ ਹੋਰ ਤਰ੍ਹਾਂ ਦੀ ਸਿਆਸਤ ਆ ਨਾ ਜੀ ਉਹ।
ਹੂੰ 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 ਹੂੰ।